ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ। ਆ ਕੀ ਹੋਇਆ?
ਭਗਵੰਤ ਮੋਇਆ।
ਆ ਕੀ ਹੋਇਆ? ਆ ਕੀ ਹੋਇਆ? ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ
ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਮੁਰਦਾਬਾਦ।
ਮੁਰਦਾਬਾਦ,
ਮੇਰਾ ਨਾਮ ਬਲਵਿੰਦਰ ਸਿੰਘ ਆ, ਰੇਲਵੇ ਰਿਟਾਇਰ ਹੋਇਆ। ਚੌਵੀ ਸਾਲ ਸਾਨੂੰ ਰਹਿੰਦਿਆਂ ਨੂੰ ਇੱਥੇ ਹੋ ਗਏ ਆ। ਇਹ ਸੜਕ ਜਿੰਨੀ ਪਿਛਲੇ ਸਾਲ ਬਾਈ 'ਚ ਬਣੀ, ਉਸ ਤੋਂ ਪਹਿਲਾਂ ਬਣੀ, ਇਹਨਾਂ ਮਿੱਟੀ ਦੇ ਉੱਤੇ ਲੁੱਕ ਪਾ ਦਿੱਤੀ ਆ। ਇਹਨਾਂ ਨੇ ਇੱਕ ਸਾਲ ਨਹੀਂ ਕੱਢੇ ਸੜਕ ਨੂੰ। ਪੰਨੂ ਚੌਂਕ ਤੋਂ ਲਾ ਕੇ ਗ- ਬੋੜੀ ਸਾਹਿਬ ਗੁਰਦੁਆਰੇ ਤੱਕ ਸਾਰੀ ਟੁੱਟੀ ਆ। ਲੋਕੀ ਨਵੇਂ ਕੱਪੜੇ ਪਾ ਕੇ ਆਏ ਆਉਂਦੇ ਵੀ ਹਨੇਰਾ ਵਾ ਤੇ ਇੱਥੇ ਲੋਕੀ ਲਪੇਟ ਜਾਂਦੇ, ਸੱਟਾਂ ਲੋਕੀ ਗੋਡੇ ਆਪਣੇ ਲਾ ਕੇ ਲੰਘਦੇ ਆ। ਤੇ ਸਾਡੀ ਬੇਨਤੀ ਆ ਸਰਕਾਰ ਨੂੰ ਕਿ ਇਹ ਜਲਦੀ ਤੋਂ ਜਲਦੀ ਹੋਲੇ ਮਹੱਲੇ ਤੋਂ ਪਹਿਲਾਂ ਸੜਕ ਜਿਹੜੀ ਨਾ ਬਣਾਈ ਜਾਵੇ, ਸੰਗਤਾਂ ਜਿਹੜੀਆਂ ਵਾ ਸੁਚੱਜੇ ਢੰਗ ਦੇ ਨਾਲ ਆਵਾਜਾਈ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆਪਣਾ ਨਾਂ ਦੱਸ ਕੇ।
ਪਹਿਲਾਂ ਨਾਮ ਸਰ।
ਕੁਲਦੀਪ ਸਿੰਘ ਹਰੀਪੁਰਾ, ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਧਰਮ ਪ੍ਰਚਾਰ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ।
ਹਾਂਜੀ।
ਅਸੀਂ ਇਸ ਇਲਾਕੇ ਦੇ ਲੋਕ ਜਿੰਨੇ ਵੀ ਨੇ,
ਹਾਂਜੀ,
ਪਤਾ ਨਹੀਂ ਕਿੰਨੀ ਵਾਰ ਜਾ ਕੇ ਸ਼ਾਸਨ ਪ੍ਰਸ਼ਾਸਨ ਨੂੰ ਕਹਿ ਬੈਠੇ ਆ। ਜਿਹੜਾ ਇੱਥੋਂ ਦਾ ਵਿਧਾਇਕ ਹੈ ਜਸਵੀਰ ਸਿੰਘ ਸੰਧੂ, ਉਹਨੂੰ ਵੀ ਬੜੀ ਵਾਰੀ ਜਾ ਕੇ ਪਿੰਡ ਦੇ ਲੋਕਾਂ ਨੇ ਅਪੀਲ ਕੀਤੀ ਆ ਕਿ ਇਹ ਜਿਹੜੀ ਇਤਿਹਾਸਕ ਸੜਕ ਹੈ, ਇਹ ਪੰਨੂ ਚੌਂਕ ਤੋਂ ਲੈ ਕੇ ਤੇ ਬੋੜੀ ਸਾਹਿਬ ਗੁਰਦੁਆਰੇ ਤੱਕ ਜਾਂ ਵਡਾਲੀ ਤੱਕ, ਉੱਥੋਂ ਹੀ ਗਾੜੀ ਬਾਬੇ ਬੁੱਢੇ ਸਾਹਿਬ ਨੂੰ ਤੇ ਬਾਬਾ ਸੰਤ ਸਾਹਿਬ ਨੂੰ ਰਸਤਾ ਜਾਂਦਾ ਆ। ਇਹ ਜਦੋਂ ਵੀ ਅਸੀਂ ਵੇਖਦੇ ਹਾਂ, ਟੁੱਟੀ ਵੇਖੀ ਆ। ਹਮ ਮੇਰਾ ਖਿਆਲ ਆ ਵੀ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਵੱਧ ਤੋਂ ਵੱਧ ਇਹ ਦੋ ਵਾਰਾਂ ਸੜਕ ਬਣੀ ਆ। ਅਸੀਂ ਇਹਨਾਂ ਨੂੰ ਕਿੰਨੀ ਵਾਰਾਂ ਬੇਨਤੀਆਂ ਕਰ ਬੈਠੇ ਹਾਂ ਵੀ ਇਹ ਸੜਕ ਦਾ ਸੋਚੋ ਕੋਈ, ਪਤਾ ਨਹੀਂ ਕਿੰਨੇ ਕੁ ਲੋਕ ਸੱਟਾਂ ਲਵਾ ਕੇ ਗਏ ਨੇ। ਜਦੋਂ ਨਹੀਂ ਉਦੋਂ ਹੀ ਕੋਈ ਨਾ ਕੋਈ ਮੋਟਰਸਾਈਕਲ ਸਲਿੱਪ ਹੋ ਜਾਂਦਾ, ਜਦੋਂ ਕੋਈ ਛਿੜਕਣੀ ਪਿਆ ਹੁੰਦਾ ਆ। ਨਹੀਂ ਤੇ ਜੇ ਅੱਗੋਂ ਪਿੱਛੋਂ ਆਉਣ ਜਾਣ ਦੀ ਗੱਲ ਹੈ ਤੇ ਉਹਦੇ ਵਿੱਚ ਵੀ ਭਾਜੀ ਮੇਰਾ ਖਿਆਲ ਵੀ ਟੋਏ ਇੱਕ ਗੋਡੇ ਗੋਡੇ ਜਿੰਨੇ ਟੋਏ ਹੈਗੇ ਨੇ ਇੱਥੇ ਆਹ, ਹੁਣ ਤਾਂ ਪਾਣੀ ਕਰਕੇ ਨਜ਼ਰ ਨਹੀਂ ਆਉਂਦੇ ਪਏ ਪੂਰੇ। ਤੇ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਜੇ ਤੁਸੀਂ ਨਹੀਂ ਸੜਕ ਬਣਾਉਣੀ ਤੇ ਇਹ ਨਾ ਹੋਏ ਕਿ ਸਾਨੂੰ ਮਜਬੂਰ ਹੋ ਕੇ ਤੇ ਕੋਈ ਨਾ ਕੋਈ ਚੌਂਕ ਮੱਲਣਾ ਪਵੇ, ਜਾਂ ਅਸੀਂ ਇਹ ਪੰਨੂ ਚੌਂਕ ਮੱਲ ਮੱਲਾਂਗੇ ਜਾਂ ਫਿਰ ਕੀ ਨਾ ਛੇਹਰਟਾ ਰੋਡ ਜਾਮ ਕਰਾਂਗੇ। ਇਸ ਕਰਕੇ ਮੈਂ ਸ਼ਾਸਨ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਕਿ ਜਲਦੀ ਤੋਂ ਜਲਦੀ ਮਤਲਬ ਇਹ ਸੜਕ ਦਾ ਸੋਚਿਆ ਜਾਵੇ, ਕਿਉਂਕਿ ਜੇ ਤੁਸੀਂ ਇਤਿਹਾਸਕ ਗੁਰਦੁਆਰਿਆਂ ਨੂੰ ਹੀ ਸੜਕਾਂ ਜਾਂਦੀਆਂ ਨਹੀਂ ਬਣਾ ਸਕਦੇ ਤੇ ਫਿਰ ਤੁਹਾਨੂੰ ਅਧਿਕਾਰ ਵੀ ਕੀ ਆ ਸਰਕਾਰ ਦੇ ਵਿੱਚ ਰਹਿਣ ਦਾ? ਚੁੱਪ ਕਰਕੇ ਆਪਣੇ ਅਸਤੀਫੇ ਦਿਓ ਤੇ ਘਰਾਂ ਨੂੰ ਜਾਓ। ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।
ਕਿਤੇ
ਮੇਰਾ ਨਾਮ ਨਰਿੰਦਰ ਪ੍ਰੋਫੈਸਰ ਹੈ। ਮੈਂ ਪ੍ਰਧਾਨ ਮੰਦਰ ਸ਼੍ਰੀ ਰਮੇਸ਼ਵਰ ਧਾਮ ਤੇ ਜਨਰਲ ਸੈਕਟਰੀ ਪ੍ਰੇਮ ਨਗਰ ਵੈਲਫੇਅਰ ਐਸੋਸੀਏਸ਼ਨ ਦਾ। ਕਰਪਸ਼ਨ ਦੇ ਮੁੱਦੇ ਤੇ ਇਹ ਸਰਕਾਰ ਜਿਹੜੀ ਆ ਉਹ ਹੋਂਦ ਵਿੱਚ ਆਈ ਸੀ ਤੇ ਕਰਪਸ਼ਨ ਦੀ ਮੂੰਹ ਬੋਲਦੀ ਤਸਵੀਰ ਇਹ ਸੜਕ ਆ। ਇਸ ਸੜਕ ਵਿੱਚ ਜਿਹੜਾ ਮਟੀਰੀਅਲ ਪਾਇਆ, ਉਹ ਇੰਨਾ ਘਟੀਆ ਪਾਇਆ ਕਿ ਇੱਕ ਸਾਲ ਦੇ ਵਿੱਚ ਹੀ ਇਹ ਸੜਕ ਜਿਹੜੀ ਆ ਟੁੱਟ ਕੇ ਇਹਦਾ ਹਾਲ ਵੇਖੋ ਕੀ ਹੋ ਗਿਆ।
ਸ਼ਰਮਾ ਜੀ, ਕਿੰਨੀ ਦੇਰ ਤੋਂ ਨਹੀਂ ਬਣੀ ਸੜਕ?
ਇਹ ਸੜਕ ਆਜ਼ਾਦੀ ਤੋਂ ਲੈ ਕੇ ਸਿਰਫ ਦੋ ਵਾਰੀ ਬਣੀ ਆ ਮੇਰੇ ਦੇਸ਼ 'ਚ।
ਠੀਕ ਹੈ ਸਰ।
ਹੁਣ ਜਿਹੜੀ ਸੜਕ ਬਣੀ ਆ, ਇਹ ਮਤਲਬ ਬਾਈ ਦਸੰਬਰ ਦੇ ਵਿੱਚ, ਨਵੰਬਰ ਦਸੰਬਰ ਦੇ ਵਿੱਚ ਬਣੀ ਆ। ਉਸ ਵੇਲੇ ਇਸ ਸੜਕ ਨੂੰ ਜਿਹੜੇ ਬਣਾਉਣ ਵਾਲੇ ਅਫਸਰ ਸੀ, ਉਹਨਾਂ ਨੂੰ ਚਿੱਠੀਆਂ ਰਾਹੀਂ, ਗ- ਟੈਲੀਫੋਨਾਂ ਰਾਹੀਂ, WhatsApp ਰਾਹੀਂ, ਸੋਸ਼ਲ ਮੀਡੀਆ ਰਾਹੀਂ ਇਹ ਜਾਣੂ ਕਰਾਇਆ ਗਿਆ ਵੀ ਜਿਹੜੀ ਤੁਸੀਂ ਸੜਕ ਦਸੰਬਰ ਬਾਈ 'ਚ ਬਣਾ ਰਹੇ ਹੋ, ਇਹ ਬਹੁਤ ਘਟੀਆ ਮਟੀਰੀਅਲ ਦੀ ਬਣਾ ਰਹੇ ਹੋ। ਉਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ। ਅੱਜ ਉਹਦਾ ਜਿਹੜਾ ਮੂੰਹ ਬੋਲਦੀ ਤਸਵੀਰ ਆ ਵੀ ਇਹ ਸੜਕ ਦਾ ਹਾਲਤ ਨਹੀਂ। ਸੜਕ ਦੇ ਵਿੱਚ ਆਏ ਦਿਨ ਜਿਹੜੇ ਆ ਇੱਥੇ ਐਕਸੀਡੈਂਟ ਹੁੰਦੇ ਆ। ਦੋ ਚਾਰ ਵਾਰੀ ਈ ਰਿਕਸ਼ਾ ਪਲਟ ਗਏ ਆ, ਛੇ ਛੇ ਸੱਤ ਸੱਤ ਟਾਂਕੇ ਉਹਨਾਂ ਨੂੰ ਲੱਗੇ ਆ। ਤੇ ਮੈਂ ਸਰਕਾਰ ਨੂੰ ਬੇਨਤੀ ਕਰਦਾ ਹਾਂ ਕਿ ਤੁਸੀਂ ਇਹ ਸੜਕ ਨੂੰ, ਜਿਹੜੇ ਠੇਕੇਦਾਰ ਨੇ ਇੱਕ ਕਰੋੜ ਚੁਰੰਜਾ ਲੱਖ ਰੁਪਇਆ ਲੈ ਕੇ ਇਹ ਸੜਕ ਬਣਾਈ ਆ, ਉਹਨੂੰ ਕਹੋ ਵੀ ਇਹਨੂੰ ਦੁਬਾਰਾ ਬਣਾ ਕੇ ਦੇਵੇ, ਕਿਉਂਕਿ ਕੋਈ ਵੀ ਸੜਕ ਦੀ ਜਿਹੜੀ ਬਣਤਰ ਹੁੰਦੀ ਆ, ਉਹਦਾ ਕੋਈ ਟਾਈਮ ਪੀਰੀਅਡ ਹੁੰਦਾ। ਪੰਜ ਤੋਂ ਦਸ ਸਾਲ ਸੜਕ ਜਿਹੜੀ ਆ ਉਹ ਸਹੀ ਚੱਲਣੀ ਚਾਹੀਦੀ ਆ। ਇੱਕ ਸਾਲ 'ਚ ਹੀ ਇਹ ਸੜਕ ਦਾ ਇਹ ਹਾਲ ਹੈ ਤੇ ਉਸ ਠੇਕੇਦਾਰ ਦੀ, ਉਹਨਾਂ ਅਫਸਰਾਂ ਦੀ ਜ਼ਿੰਮੇਵਾਰੀ ਫਿਕਸ ਕਰਕੇ ਤੇ ਉਹਨਾਂ ਤੇ ਕਾਰਵਾਈ ਕਰਕੇ ਇਹ ਸਰਕਾਰ ਦੇ ਜਿਹੜੇ ਪੈਸੇ ਖੁਰਦ-ਬੁਰਦ ਕੀਤੇ ਗਏ, ਉਹ ਰਿਕਵਰ ਕਰਨੇ ਚਾਹੀਦੇ।
ਹਾਂ, ਦੱਸ ਕੇ ਤੇ ਆਪਣਾ।
ਮੈਂ ਜੇ ਜੇ ਕੁਮਾਰ ਢਪਈ, ਰਾਸ਼ਟਰੀ ਵਾਲਮੀਕੀ ਧਰਮ ਸਭਾ ਰਵਾਦਾਰ ਦਾ ਜ਼ਿਲ੍ਹਾ ਪ੍ਰਧਾਨ। ਔਰ ਅੱਜ ਜੋ ਇਹ ਕਰ ਰਹੇ ਹਾਂ ਅਸੀਂ ਪ੍ਰੇਮ ਨਗਰ ਦੇ ਵਿੱਚ ਟੁੱਟੀਆਂ ਸੜਕਾਂ, ਜੋ ਢਪਈ ਰੇਲਵੇ ਫਾਟਕ ਤੋਂ ਲੈ ਕੇ ਨਾ ਪ੍ਰੇਮ ਨਗਰ ਬੋੜੀ ਸਾਹਿਬ ਤੱਕ ਸਾਰੀ ਟੁੱਟੀ ਪਈ ਹੈ ਸੜਕ। ਔਰ ਇਹਨਾਂ ਨੂੰ ਆਪ ਸਰਕਾਰ ਬਣੀ ਨੂੰ ਤਿੰਨ ਸਾਲ ਤੋਂ ਵੱਧ ਅੱਪ ਸਮਾਂ ਹੋ ਗਿਆ ਵਾ, ਲੇਕਿਨ ਇਹਨਾਂ ਦਾ ਧਿਆਨ ਇਹਨਾਂ ਟੁੱਟੀਆਂ ਸੜਕਾਂ ਵੱਲ, ਹੋਰ ਕੰਮਾਂ ਵੱਲ ਕਿਤੇ ਨਹੀਂ ਗਿਆ ਨਾ। ਔਰ ਇਹਨਾਂ ਨੇ ਅੱਜ ਤੱਕ ਕਿਤੇ ਪੱਚ ਹੀ ਲਵਾਏ ਆ। ਔਰ ਅਸੀਂ ਪ੍ਰਸ਼ਾਸਨ ਨੂੰ ਇਹੋ ਅਪੀਲ ਕਰਦੇ ਹਾਂ ਵੀ ਇਹ ਜਿਹੜੀਆਂ ਟੁੱਟੀਆਂ ਸੜਕਾਂ ਵਾ, ਇਹਨਾਂ ਨੂੰ ਬਣਾਇਆ ਜਾਵੇ।
ਤਾਂ ਕਿ ਇਹਨਾਂ ਨੇ ਤੇ ਲੋਕਾਂ ਕੋਲ ਇੱਕ ਮੌਕਾ ਮੰਗਿਆ ਸੀ, ਲੋਕਾਂ ਇੱਕ ਮੌਕਾ ਦੇ ਵੀ ਦਿੱਤਾ, ਪਰ ਇਹਨਾਂ ਕੋਲ ਅੱਜ ਤੱਕ ਇੱਕ ਕੰਮ ਨਹੀਂ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਅਸੀਂ ਪ੍ਰੇਮ ਨਗਰ ਇਲਾਕੇ ਦੇ ਨਿਵਾਸੀ ਹਾਂ। ਕਾਫੀ ਟਾਈਮ ਤੋਂ ਉੱਥੇ ਰਹਿ ਰਹੇ ਹਾਂ, ਲਗਭਗ ਵੀਹ ਬਾਈ ਸਾਲ ਹੋ ਗਏ ਨੇ। ਵੀਹ ਬਾਈ ਸਾਲ ਦੇ ਵਿੱਚ ਮੇਰੇ ਖਿਆਲ ਇੱਕੋ ਵਾਰੀ ਇਹ ਸੜਕ ਬਣੀ ਆ। ਇਹ ਦੋ ਹਜ਼ਾਰ ਬਾਈ ਨੂੰ ਬਣੀ ਸੀ ਅਤੇ ਤੁਸੀਂ ਟਾਈਮ ਵੇਖ ਲਓ, ਤੇਈ ਲੰਘਿਆ ਉਹਦੇ ਚੌਵੀ 'ਚ ਟੁੱਟ ਗਈ ਹੈ।
ਠੀਕ।
ਅਤੇ ਮਟੀਰੀਅਲ ਬਹੁਤ ਮਾੜਾ ਲਾਇਆ ਸੀ। ਪਰ ਸਰਕਾਰ ਨੂੰ ਇਹੋ ਬੇਨਤੀ ਕਰਾਂਗੇ ਕਿ ਇਤਿਹਾਸਕ ਗੁਰਦੁਆਰਾ ਬੁੜੀ ਸਾਹਿਬ ਤੋਂ ਇਹ ਸੜਕ ਜਾਂਦੀ ਏ ਅਤੇ ਮੇਲਾ ਵੀ ਅਗਾਂਹ ਆਉਣ ਵਾਲਾ ਏ। ਬਸ ਇੰਨੀਆਂ ਕੁ ਬੇਨਤੀਆਂ ਕਰਾਂਗੇ ਕਿ ਇਹ ਸੜਕ ਬਣਾਈ ਜਾਵੇ ਤਾਂ ਜੋ ਆਉਣ ਵਾਲਿਆਂ ਨੂੰ ਆਸਾਨ ਅਤੇ ਵਧੀਆ ਸੰਗਤ ਜਿਹੜੀ ਆ ਵਧੀਆ ਤਰੀਕੇ ਨਾਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕੇ। ਗੁਰਦੁਆਰਾ ਬੋੜੀ ਸਾਹਿਬ ਇਤਿਹਾਸਕ ਏ, ਛੇਹਰਟਾ ਸਾਹਿਬ ਨੂੰ ਰਸਤਾ ਇਹ ਜਾਂਦਾ ਏ ਅਤੇ ਮੁਸ਼ਕਲ ਤਾਂ ਹੁੰਦੀ ਹੈ ਲੋਕਾਂ ਨੂੰ। ਵੇਖੋ, ਤੁਸੀਂ ਵੇਖ ਹੀ ਲਿਆ ਹੋਣਾ ਸੜਕ ਦਾ ਹਾਲ। ਇਸ ਕਰਕੇ ਬੇਨਤੀ ਹੈ ਸਰਕਾਰ ਨੂੰ ਵੀ ਇਹ ਜਲਦੀ ਤੋਂ ਜਲਦੀ ਇਹ ਸੜਕ ਦਾ ਕੋਈ ਹੱਲ ਕੀਤਾ ਜਾਵੇ।